ਨਾਨਕ ਤਿਸ ਪੁਰਖ ਕੋ ਉਤਮ ਕਰ ਮਾਨ।
ਜੋ ਕਿਛ ਕਰੈ ਸੋ ਪ੍ਰਭ ਕੈ ਰੰਗ।
ਸਦਾ ਸਦਾ ਬਸੈ ਹਰ ਸੰਗ।
ਸਵਾਇ ਹੋਏ ਸੋ ਹੋਏ।
ਕਰਨੇ ਹਾਰ ਪਛਾਣੈ ਸੋਏ।
ਪ੍ਰਭ ਕਾ ਕੀਆ ਜਨ ਮੀਠ ਲਗਾਨਾ।
ਜੈਸਾ ਸਾ ਤੈਸਾ ਦ੍ਰਿਸ਼ਟਾਨਾ।
ਜਿਸ ਪ੍ਰਭ ਜਗ ਸਮਾਏ ਸਮਾਏ।
ਹੋਏ ਸੁਖ ਨਿਧਾਨ ਹੋ ਬਨ ਆਏ।
ਆਪਸ ਕੋ ਆਪ ਦੀਨੋ ਮਾਨ।
ਨਾਨਕ ਪ੍ਰਭ ਜਨ ਏਕੋ ਜਾਣ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਜਾ ਕੈ ਸਿਮਰਨ ਉਤਰੀਐ, ਨਾਨਕ ਤਿਸ ਬਲਿਹਾਰ। ਅਸ਼ਟਪਦੀ।
ਦੁਖੀ ਗੰਢਨ ਹਾਰ ਗੋਪਾਲ।
ਸਰਬ ਜੀਆਂ ਆਪੇ ਪ੍ਰਤਪਾਲ।
ਕੀਤਾ ਜਿਸ ਮਨ ਮਾਹੇ।
ਤਿਸ ਦੇ ਬਿਰਥਾ ਕੋਈ ਨਾਹੇ।
ਏ ਮਨ ਮੇਰੇ ਸਦਾ ਹਰ ਜਾਪ।
ਅਬਿਨਾਸੀ ਪ੍ਰਭ ਆਪੇ ਆਪ।
ਆਪ ਕੀਆ ਕਛੁ ਨ ਹੋਏ।
ਜੇ ਸੋ ਪ੍ਰਾਣੀ ਲੋਚੈ ਕੋਏ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਗਤ ਨਾਨਕ ਜਪ ਏਕ ਹਰ ਨਾਮ।
ਤੋਹੇ ਨਾਹੀ ਮੋਹੈ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਮਮਤਾ ਹੋਏ ਕਿਆ ਕੋ ਗਰਬੈ।
ਜਾਂ ਸਭ ਕਿਛ ਤਿਸ ਕਾ ਦੀਆ ਦਰਬੈ।
ਆਪ ਰਾਜੇ ਕੋ ਕਹਾਵੈ।
ਪ੍ਰਭ ਕੀ ਕਲਾ ਬਿਨਾ ਕਹਿ ਧਾਵੈ।
ਹੋਏ ਬਹਿ ਦਾਤਾਰ।
ਤਿਸ ਦੇਨਹਾਰ ਜਾਣੈ ਗਾਵਾਰ।
ਪ੍ਰਸਾਦ ਟੂਟੈ ਹੋ ਰੋਗ।
ਨਾਨਕ ਸੋ ਜਨ ਸਦਾ ਅਰੋਗ।
ਜੋ ਦਰਗੋ ਥਾਮੈ ਥੰਮਣ।
ਤਿਉ ਗੁਰ ਕਾ ਸ਼ਬਦ ਮਨੇ ਅਸੰਮਣ।
ਜੋ ਪਰਥਾਨ ਨਾਲ ਚੜ ਤਰੈ।
ਪ੍ਰਾਣੀ ਗੁਰ ਚਰਨ ਲਗ ਨਿਸਤਰੈ।
ਜਿਉ ਕਰ ਦੀਪਕ ਪਰਗਾਸ।
ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ।
ਜਿਉ ਨਾਮ ਧਿਆਨ ਮੈਂ ਮਾਰਗ ਪਾਵੈ।
ਤਿਉ ਸਾਧੂ ਸੰਗ ਮੈਂ ਜੋਤ ਪ੍ਰਗਟਾਵੈ।
ਤਿਸ ਰਤਨ ਕੀ ਬਾਸੋ ਧੂਰ।
ਨਾਨਕ ਕੀ ਹਰ ਲੋਚਾ ਪੂਰ।
ਕਾਹੇ ਬਿਲ ਲਾਈਐ।
ਪੁਰਬ ਲਿਖੇ ਕਾ ਲਿਖਿਆ ਪਾਈਐ।
ਪ੍ਰਭ ਦੇਵ
ਕਰਮ ਤਿਆਗ ਤੂੰ ਤਿਸੇ ਚਿਤਾਰ।
ਜੋ ਕਿਛ ਕਰੈ ਸੋਈ ਸੁਖ ਮਾਨ।
ਭੂਲਾ ਕਾਹੇ ਫਿਰੈ ਅਜਾਨ।
ਕੌਣ ਵਸਾਈ ਤੇਰੇ ਸੰਗ।
ਲਪਟ ਰਹਿਓ ਰਸ ਲੋਭੀ ਪਤੰਗ।
ਰਾਮ ਨਾਮ ਜਪ ਹਿਰਦੈ ਮਾਹੇ।
ਨਾਨਕ ਪਾਸੇ ਕੀ ਕਰ ਜਾਹੇ।
ਇਸ ਵਖਰ ਕੋ ਲੈਣ ਤੂੰ ਆਇਆ।
ਰਾਮ ਨਾਮ ਸੰਤਨ ਕਰ ਪਾਇਆ।
ਆਤਮ ਮਨ ਦੇਹੁ ਮਨ ਮੋਲ।
ਰਾਮ ਨਾਮ ਹਿਰਦੈ ਮੈਂ ਤੋਲ।
ਲਾਭ ਖੇਪ ਸੰਤੈ ਸੰਗ ਚਾਲ।
ਅਵਰ ਤਿਆਗ ਵਿਖਿਆ ਜੰਜਾਲ।
ਧਨ ਧਨ ਕਹੇ ਸਭ ਕੋਏ।
ਮੁਖ ਉਜਲ ਹਰ ਦਰਗਹਿ ਸੋਏ।
ਏ ਵਾਪਾਰ ਵਿਰਲਾ ਵਾਪਾਰੈ।
ਨਾਨਕ ਤਾਕੈ ਸਦ ਬਲਿਹਾਰੈ।
ਸਾਧ ਕੇ ਤੋਇ ਤੋਇ ਪੀਓ।
ਹਰ ਆਪ ਕੋ ਆਪਣਾ ਜੀਉ।
ਸਾਧ ਕੀ ਤੂਰ ਕਰੋ ਇਸਨਾਨ।
ਸਾਧ ਉਪਰ ਜਾਈਐ ਕੁਰਬਾਨ।
ਸਾਧ ਸੇਵਾ ਵਡ ਭਾਗੀ ਪਾਈਐ।
ਸਾਧ ਸੰਗ ਹਰ ਕੀਰਤਨ ਗਾਈਐ।
ਤੇ ਸਾਧੂ ਰਾਖੈ।
ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਗਈ ਸੰਤੈ ਦਰ ਆਇਆ।
ਸਰਬ ਸੂਖ ਨਾਨਕ ਤਹਿ ਪਾਇਆ।
ਕੋ ਜੀਵਾਲਣ ਹਾਰ।
ਭੂਖੇ ਕੋ ਦੇਵਤ ਆਧਾਰ।
ਨਾਨਕ ਜਾ ਕੀ ਦ੍ਰਿਸ਼ਟਾ ਮਾਹੇ।
ਅਵਰ ਸਿਧਾਨ ਜਾ ਕੀ ਦ੍ਰਿਸ਼ਟੀ ਮਾਹੇ। ਪੂਰਬ ਲਿਖੇ ਕਾ ਲਹਿ ਨਾ ਪਾਹੇ।
ਸਭ ਕਿਛ ਤਿਸ ਕਾ ਕਰਨੇ ਜੋਗ।
ਤਿਸ ਬਿਨ ਦੂਸਰ ਹੋਆ ਨਾ ਹੋਗ।
ਜਪ ਜਨ ਸਦਾ ਸਦਾ ਦਿਨ ਰੈਣੀ।
ਸਭ ਤੇ ਊਚ ਨਿਰਮਲੇ।
ਨਾਮ ਦੀਆ।
ਨਾਨਕ ਸੋ ਜਨ ਨਿਰਮਲ ਥੀਆ।
ਜਾ ਕੈ ਮਨ ਗੁਰ ਕੀ ਪ੍ਰਤੀਤ।
ਤਿਸ ਜਨ ਆਵੈ ਹਰ ਪ੍ਰਭ ਚੀਤ।
ਬਚਨ ਸੁਣੀਐ ਤਹ ਲੋਏ।
ਜਾ ਕੈ ਹਿਰਦੈ ਏਕੋ ਹੋਏ।
ਸੱਚ ਕਰਨੀ ਸੱਚ ਤਾਂ ਕੀ।
ਆਪਣੇ ਸੇਵਕ ਕੀ ਸਰਪਨ ਰਾਖੈ।
ਆਪਣੇ ਦਾਸ ਕੋ ਦੇ ਵਡਾਈ।
ਆਪਣੇ ਸੇਵਕ ਕੋ ਨਾਮ ਜਪਾਈ।
ਆਪਣੇ ਸੇਵਕ ਕੀ ਰਾਖੈ।
ਤਾ ਕੀ ਗਤ ਮਿਤ ਕੋਈ ਨਾ ਲਾਖੈ।
ਆਖੈ ਸੇਵਕ ਕੋ ਨਾ ਪਹੁੰਚੈ।
ਸਭ ਕੋਈ ਤੇਰੇ ਤੇਰੇ ਉੱਤੇ ਸੱਚੇ।
ਜੋ ਪ੍ਰਭ ਆਪਣੀ ਸੇਵਾ ਲਾਇਆ।
ਨਾਨਕ ਸੋ ਸੇਵਕ ਤੈ ਤਿਸ ਪ੍ਰਗਟਾਇਆ।
ਜਿਸ ਕੀ ਕੀਰੀ ਮੈਂ ਕਲ ਰਾਖੈ।
ਭਸਮ ਕਰੇ ਲਸ਼ਕਰ ਕੋਟ ਲਾਖੈ।
ਜਿਸ ਕਾ ਸਾਹ ਨਾ ਕਾਢਤ ਆਪ।
ਤਾ ਕੋ ਰਾਖਤ ਦੇ ਕਰ ਹਾਥ।
ਮਾਨਸ ਜਤਨ ਕਰਤ ਬਹੁ ਭਾਤ।
ਤਿਸ ਕੇ ਕਰਤੱਵ ਤੇ ਜਾਤ।
ਬਾਹਰ ਨ ਰਾਖੈ ਅਵਰ ਨ ਕੋਏ।
ਸਰਬ ਜੀਆਂ ਕਾ ਰਾਖਾ ਸੋਏ।
ਕਾਹੇ ਸੋਚ ਕਰੈ ਰਹਿ ਪ੍ਰਾਣੀ।
ਜਪ ਨਾਨਕ ਪ੍ਰਭ ਅਲਖ ਵਿਡਾਣੀ।
ਬਾਰੰਬਾਰ ਬਾਰ ਪ੍ਰਭ ਜਪੀਐ।
ਪੀਐ ਮਨ ਦੇਹੁ ਮਨ ਤਨ ਤਰਪੀਐ।
ਨਾਮ ਰਤਨ ਜਿਨ ਗੁਰਮੁਖ ਪਾਇਆ।
ਤਿਸ ਪਿਛੇ ਅਵਰ ਨਾਹੀ ਕਿਛ ਠਾਇਆ।
ਨਾਮੋ ਧਨ ਨਾਮੋ ਰੂਪ ਰੰਗ।
ਨਾਮੋ ਸੁਖ ਹਰ ਨਾਮ ਕਾ ਸੰਗ।
ਨਾਮ ਰਸ ਜੋ ਜਨ ਨਿਰਧਾਨੈ।
ਮਨ ਤਨ ਨਾਮੈ ਨਾਮ ਸਮਾਨੈ।
ਜੋ ਤੁਧ ਬੈਠਤ ਸੋਵਤ ਨਾਮ।
ਕਹੁ ਨਾਨਕ ਜਨ ਕੈ ਸਦ ਕਾਮ।
ਬੋਲੋ ਜਪ ਸੇਵਾ ਦਿਨ ਰਾਤ।
ਪ੍ਰਭ ਆਪਣੇ ਜਨ ਕੀਨੀ ਦਾਤ।
ਧਰੈ ਭਗਤ ਆਤਮ ਕੈ ਚਾਏ।
ਪ੍ਰਭ ਆਪਣੇ ਸਿਉ ਰਹਿ ਸਮਾਏ।
ਜੋ ਹੋਵਾ ਹੋਵਤ ਸੋ ਜਾਣੈ।
ਕਾ ਹੁਕਮ ਪਛਾਨੈ।
ਤਿਸ ਕੀ ਮਹਿਮਾ ਕੌਣ ਬਖਾਨੋ।
ਤਿਸ ਕਾ ਗੁਣ ਕਹੈ ਏਕ ਨਾ ਜਾਣੋ।
ਆਠ ਪਹਿਰ ਪ੍ਰਭ ਬਸੈ ਹਜੂਰੈ।
ਕਹੋ ਨਾਨਕ ਸੇਈ ਜਨ ਪੂਰੇ।
ਮਨ ਮੇਰੇ ਤਿਨ ਕੀ ਓਟ ਲੇ।
ਮਨ ਤਨ ਆਪਣਾ ਤਿਨ ਜਨ ਦੇ।
ਜਿਨ ਜਾਣਿਆ ਆਪਣਾ ਪ੍ਰਭ
ਜਿਨ ਜਨ ਆਪਣਾ ਪ੍ਰਭੂ ਪਛਾਤਾ।
ਸਰਬ ਦੋਖ ਕਾ ਦਾਤਾ। ਤਿਸ ਕੀ ਸਰਨ ਸੁਖ ਸਰਬ ਸੁਖ ਹੋਏ।
ਤਿਸ ਕੀ ਸਰਨ ਸਰਬ ਸੁਖ ਪਾਵੈ।
ਤਿਸੈ ਦਰ ਸਭ ਪਾਪ ਮਿਟਾਵੈ। ਸਿਆਣਪ ਸਗਲੀ ਛਾੜ।
ਤਿਸ ਜਨ ਕੀ ਤੂੰ ਸੇਵਾ ਲਾਗ।
ਆਵਣ ਜਾਣ ਨਾ ਹੋਵੀ ਤੇਰਾ।
ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਸ਼ਲੋਕ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਤਿਸ ਕੈ ਨਾਨਕ ਹਰਿ ਗੁਣ ਗਾਉ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੇ ਪ੍ਰਿਤਪਾਲ।
ਸੇਵਕ ਕੋ ਸਦਾ ਦਿਆਲ।
ਸਿੱਖੀ ਗੁਰ ਦੁਰਮਤ ਮਲ ਹਿਰੈ।
ਗੁਰ ਬਚਨੀ ਹਰਿ ਨਾਮ ਵਿਸਰੈ।
ਸਤਿਗੁਰ ਸਿੱਖ ਕੈ ਬੰਧਨ ਕਾਟੈ।
ਕਾ ਸਿੱਖ ਵਿਕਾਰ ਤੇ ਹਟੈ।
ਸਤਿਗੁਰ ਸਿੱਖ ਕੋ ਨਾਮ ਧਨ ਦੇ।
ਗੁਰ ਕਾ ਸਿੱਖ ਵਡ ਭਾਗੀ ਏ।
ਸਤਿਗੁਰ ਸਿੱਖ ਕਾ ਹਲਤ ਫਲਤ ਸਵਾਰੈ।
ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਗੁਰ ਕੈ ਗ੍ਰਹਿ ਸੇਵਕ ਜੋ ਰਹੈ।
ਗੁਰ ਕੀ ਆਗਿਆ ਮਨ ਮੈਂ ਸਹੈ।
ਆਪਸ ਕੋ ਕਰ ਕਛ ਨ ਜਨਾਵੈ।
ਹਰਿ ਨਾਮ ਹਿਰਦੈ ਸਦ ਧਿਆਵੈ।
ਮਨ ਵੇਚੈ ਸਤਿਗੁਰ ਕੈ ਪਾਸ।
ਤਿਸ ਸੇਵਕ ਕੇ ਕਾਜ ਰਾਸ।
ਸੇਵਾ ਕਰਤ ਹੋਏ ਨਹਿ ਕਾਮੀ।
ਤਿਸ ਕੋ ਹੋਤ ਪ੍ਰਾਪਤ ਸੁਆਮੀ।
ਆਪਣੀ ਕਿਰਪਾ ਜਿਸ ਆਪ ਕਰੇ।
ਨਾਨਕ ਸੋ ਸੇਵਕ ਗੁਰ ਕੀ ਮਤ ਲੇ।
ਵੀਸ ਬਿਸਵੈ ਗੁਰ ਕਾ ਮਨ ਮਾਨੈ।
ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਸੋ ਸਤਿਗੁਰ ਜਿਸ ਹਿਰਦੈ ਹਰ ਨਾਉ।
ਇੱਕ ਬਾਰ ਗੁਰ ਕੋ ਬਲ ਜਾਓ।
ਸਰਬ ਨਿਧਾਨ ਜੀ ਕਾ ਦਾਤਾ।
ਆਠ ਪਹਿਰ ਪਾਰ ਨਵ ਰੰਗ ਰਾਤਾ।
ਬ੍ਰਹਮੈ ਜਨ ਜਨ ਮੈਂ ਪਾਰ ਬ੍ਰਹਮ।
ਤੇ ਰਾਮ ਨਹੀਂ ਕਛ ਭਰਮ।
ਸਹਿ ਸਿਆਣਪ ਲਿਆ ਨ ਜਾਈਐ।
ਨਾਨਕ ਐਸਾ ਗੁਰ ਵਡਭਾਗੀ ਪਾਈਐ।
ਸਫਲ ਦਰਸ਼ਨ ਪੇਖਤ ਪੁਨੀਤ।
ਹਰ ਚਰਨ ਗਤ ਨਿਰਮਲ ਰੀਤ।
ਭੇਟਤ ਸੰਗ ਰਾਮ ਰਾਮ ਗੁਣ ਰਵੈ।
ਬਾਲ ਕੀ ਦਰਗਹਿ ਦਵੈ।
ਫਿਰ ਕਰ ਭਜਨ ਕਰਨੇ ਅਗਾਨੈ।
ਮਨ ਸੰਤੋਖ ਆਤਮ ਪਤਿਆਨੈ।
ਪੂਰਾ ਗੁਰ ਰਖਿਓ ਜਾ ਕਾ ਮੰਤਰ।
ਅੰਮ੍ਰਿਤ ਵੇਲੇ ਪੇਖੈ ਹੋਇ ਸੰਤ।
ਗੁਣ ਬੇਅੰਤ ਕੀਮਤ ਨਹੀਂ ਪਾਏ।
ਨਾਨਕ ਜਿਸ ਭਾਵੈ ਤਿਸ ਲਏ ਮਿਲਾਏ।
ਜਿਹਬਾ ਏਕ ਉਸਤਤ ਅਨੇਕ।
ਸਤਿਗੁਰ ਪੂਰਨ ਵਿਵੇਕ।
ਕਾਹੂ ਬੋਲ ਨਾ ਪਹੁੰਚਤ ਪ੍ਰਾਨੀ।
ਅਗਮ ਗੋਚਰ ਪ੍ਰਭ ਨਿਰਬਾਣੀ।
ਨਿਰਾਹਾਰ ਨਿਰਵੈਰ ਸੁਖਦਾਈ।
ਤਾ ਕੀ ਕੀਮਤ ਕਿਨੈ ਨ ਪਾਈ।
ਅਨਕ ਭਗਤ ਬੰਦਨ ਨਿਤ ਕਰੈ।
ਚਰਨ ਕਮਲ ਹਿਰਦੈ ਸਿਮਰੈ।
ਸਦ ਬਲਿਹਾਰੀ ਸਤਿਗੁਰ ਆਪਣੇ।
ਨਾਨਕ ਜਿਸ ਪ੍ਰਸਾਦੈ ਸਭ ਪ੍ਰਭ ਜਪਨੇ।
ਇਹੋ ਹਰ ਰਸ ਜਨ ਪਾਵੈ ਜਨ ਕੋਏ।
ਅੰਮ੍ਰਿਤ ਪੀਵੈ ਅੰਮ੍ਰਿਤ ਹੋਏ।
ਉਸ ਪੁਰਖ ਕਾ ਨਾਹੀ ਕਦੇ ਵਿਨਾਸ਼।
ਜਾ ਕੈ ਮਨ ਮਿਲੈ ਗੁਣ ਤਾਸ।
ਆਠ ਪਹਿਰ ਹਰ ਕਾ ਨਾਮ ਲੇ।
ਸਤ ਉਪਦੇਸ ਸੇਵਕ ਕੋ ਦੇ।
ਮੋਹ ਮਾਇਆ ਕੈ ਸੰਗ ਨਾ ਲੇਪ।
ਮਨ ਮੈਂ ਲਾਗੈ ਹਰ ਹਰੇਕ।
ਅੰਧਕਾਰ ਦੀਪਕ ਪ੍ਰਕਾਸ਼ੈ।
ਨਾਨਕ ਬ੍ਰਹਮੋ ਦੁਖ ਤੈ ਤੇ ਨਾਸੇ।
ਤਪਤ ਮਾਹੇ ਠਾਨ ਵਰਤਾਈ।
ਆਇ ਪ੍ਰਭਾਵ ਗੁਣਾਟੇ ਭਾਈ।
ਜਨਮ ਮਰਨ ਮਿਟੇ ਅੰਦੇਸੇ।
ਆਪ ਕੇ ਪੂਰਨ ਉਪਦੇਸੇ।
ਪਉ ਚੂਕਾ ਨਿਰਭਉ ਹੋਏ ਬਸੇ।
ਨਾਨਕ ਆਤਮਾ ਤੇ ਖੈ ਨਸੇ।
ਤਿਸ ਕਾ ਸਾਜਨ ਕਿਰਪਾ ਧਾਰੀ।
ਸਾਧ ਸੰਗ ਜਪ ਨਾਮ ਮੁਰਾਰੀ।
ਸਿਤ ਪਾਈ ਚੂਕੇ ਬ੍ਰਹਮ ਗਵਨ।
ਗੁਰੂ ਨਾਨਕ ਹਰਿ ਸ਼ਰਵਣ।
ਨਿਰਗੁਣ ਅਵਤਰ ਗੁਰ ਯੋਹੀ।
ਕਲਾ ਸਗਲੀ ਮੋਹੀ।
ਆਪਣੇ ਚਰਿਤ ਪ੍ਰਭ ਆਪ ਬਣਾਏ।
ਆਪਣੀ ਕੀਮਤ ਆਪੇ ਪਾਏ।
ਹਰ ਬਿਨ ਦੂਜਾ ਨਾਹੀ ਕੋਏ।
ਸਰਬ ਨਿਰੰਤਰ ਏਕੋ ਸੋਏ।
ਓਤ ਪੋਤ ਰਵਿਆ ਰੂਪ ਰੰਗ।
ਭਏ ਪ੍ਰਗਾਸ ਸਾਧੂ ਕੈ ਸੰਗ।
ਰਚ ਰਚਨਾ ਆਪਣੀ ਕਲ ਧਾਰੀ।
ਅਨਿਕ ਵਾਰ ਨਾਨਕ ਬਲਿਹਾਰੀ।
ਏਕ ਬਾਰ ਨਾਨਕ ਬਲਿਹਾਰੀ। ਸ਼ਲੋਕ। ਸਾਥ ਨ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ।
ਕਿਆ ਸਗਲੀ ਛਾਰ।
ਹਰ ਹਰ ਨਾਮ ਕਮਾਵਨਾ ਨਾਨਕ ਏਹੀ ਤਨ ਸਾਰ। ਅਸ਼ਟਪਦੀ।
ਸੰਤ ਜਨਾ ਮਿਲ ਕਰੋ ਵਿਚਾਰ।
ਏਕ ਸਿਮਰ ਨਾਮ ਆਧਾਰ।
ਉਤਰਿਓ ਪਾਪ ਸਭ ਪ੍ਰੀਤ ਵਿਸਾਰੋ।
ਧਰਮ ਹਿਰਦੈ ਉਰ ਧਾਰੋ।
ਸਰਬ ਕਾਰਨ ਸੋ ਪ੍ਰਭ ਸਮਰੱਥ।
ਦ੍ਰਿੜ ਕਰ ਗਹੋ ਨਾਮ ਹਰ ਵਥ।
ਹਰ ਸੰਚੋ ਹੋਵੋ ਭਗਵੰਤ।
ਸੰਤ ਜਨਾ ਕਾ ਨਿਰਮਲ ਮੰਤ।
ਏਕ ਆਸ ਰਾਖੋ ਮਨ ਮਾਹੇ।
ਰੋਗ ਨਾਨਕ ਮਿਟ ਜਾਹੇ।
ਜਿਸ ਤਨ ਕੋ ਚਾਰ ਕੁਟ ਧਾਵੈ।
ਸੋ ਤਨ ਹਰ ਸੇਵਾ ਤੇ ਪਾਵੈ।
ਜਿਸ ਮੁਖ ਕੋ ਨਿਤ ਬਾਛੈ ਮੀਤ।
ਸੋ ਸੁਖ ਸਾਧੂ ਸੰਗ ਪ੍ਰੀਤ।
ਜਿਸ ਸ਼ੋਭਾ ਕੋ ਕਰੈ ਭਲੀ ਕਰਨੀ।
ਸਾ ਸੋਭਾ ਭਜ ਹਰ ਕੀ ਸਰਨੀ।
ਅਨਿ ਪਾਵੀ ਨ ਜਾਏ।
ਰੋਗ ਮਿਟੈ ਹਰਿ ਔਖਦ ਲਾਏ।
ਸਰਬ ਨਿਧਾਨ ਮੈਂ ਹਰਿ ਨਾਮ ਨਿਧਾਨ।
ਜਪ ਨਾਨਕ ਦਰਗਹਿ ਪਰਵਾਨ।
ਮਨ ਪਰਬੋਧੋ ਹਰ ਕੈ ਨਾਏ।
ਜੈ ਜਿਸ ਤਾਵ ਤੇ ਆਵੈ ਠਾਏ।
ਤਾਕੋ ਬਿਗਨ ਨ ਲਾਗੈ ਕੋਏ।
ਜਾ ਕੈ ਹਿਰਦੈ ਵਸੈ ਹਰ ਸੋਏ।
ਕਲ ਤਾਤੀ ਠਾਂਡਾ ਹਰਿ ਨਾਉ।
ਸਿਮਰ ਸਿਮਰ ਸਦਾ ਸੁਖ ਪਾਓ।
ਭਉ ਬਿਨਸੈ ਪੂਰਨ ਹੋਇ ਆਸ।
ਭਗਤ ਪਾਏ ਆਤਮ ਪ੍ਰਗਾਸ।
ਘਰ ਜਾਏ ਬਸੈ ਅਬਿਨਾਸੀ।
ਕਹੋ ਨਾਨਕ ਕਾਟੀ ਜਮ ਫਾਸੀ।
ਸਤ ਵਿਚਾਰ ਕਹੈ ਜਨ ਸਾਚਾ।
ਜਨਮ ਮਰੇ ਸੋ ਕਾਚੋ ਕਾਚਾ।
ਆਵਾਗਮਨ ਮਿਟੈ ਪ੍ਰਭ ਸੇਵ।
ਆਪ ਤਿਆਗ ਸ਼ਰਨ ਗੁਰਦੇਵ।
ਰਤਨ ਜਨਮ ਕਾ ਹੋਏ ਉਧਾਰ।
ਹਰ ਹਰ ਸਿਮਰ ਪ੍ਰਾਨ ਆਧਾਰ।
ਹਰਿ ਕਿਉ ਪਾਵ ਨ ਛੂਟਨ ਹਾਰੇ।
ਸਿਮਰਤ ਸਾਸਤ ਵੇਦ ਵਿਚਾਰੈ।
ਹਰ ਕੀ ਭਗਤ ਕਰੋ ਮਨ ਲਾਏ।
ਮਨ ਬੰਚਤ ਨਾਨਕ ਫਲ ਪਾਏ।
ਸੰਗ ਨ ਚਾਲਸ ਤੇਰੇ ਤਨਾ।
ਤਿਉ ਕਿਆ ਲਪਟਾਵੈ ਮੂਰਖ ਮਨਾ।
ਸੁਤ ਮੀਤ ਕੁਟੰਬ ਅਰ ਬਣਤਾ।
ਇਤੇ ਕਹੋ ਤੁਮ ਕਵਨ ਸੁਨਾਤਾ।
ਰਾਜ ਰੰਗ ਮਾਇਆ ਵਿਸਥਾਰ।
ਇਤੇ ਕਹੋ ਕਵਨ ਛੁਟਕਾਰ।
ਅਸ ਅਸ ਤੀਰਥ ਅਸਵਾਰੀ।
ਝੂਠਾ ਨਾਮ ਝੂਠ ਪਾਸਾਰੀ।
ਬਿਜਲੀ ਏਤਸ ਬੁਝੈ ਨ ਬਿਗਾਨਾ।
ਨਾਮ ਸਾਰ ਨਾਨਕ ਪਛਤਾਨਾ।
ਦੁਖੀ ਮਤ ਤੂੰ ਲੈ ਆਨੇ।
ਭਗਤ ਬਿਨਾ ਬਹੁ ਡੂਬੇ ਸਿਆਣੇ।
ਹਰ ਕੀ ਭਗਤ ਕਰੋ ਮਨ ਮੀਤ।
ਨਿਰਮਲ ਹੋਏ ਤੁਮਾਰੋ ਚੀਤ।
ਚਰਨ ਕਮਲ ਰਾਖੋ ਮਨ ਮਾਹੇ।
ਜਨਮ ਜਨਮ ਕੇ ਕਿਲਬਿਖ ਜਾਹੇ।
ਆਪ ਜਪੋ ਅਵਰਾ ਨਾਮ ਜਪਾਵੋ।
ਸੁਣਤ ਕਹਿਤ ਰਹਿਤ ਗਤ ਪਾਵੋ।
ਪਾਰ ਪੁਰਖ ਸਤ ਹਰ ਕੋ ਨਾਉ।
ਸਹਿ ਸੁਭਾਏ ਨਾਨਕ ਗੁਣ ਗਾਓ।
ਗੁਣ ਗਾਵਤ ਤੇਰੀ ਉਤਰਸ ਮੈਲ।
ਇਸ ਜਾਏ ਹਉਮੈ ਬਿਖ ਮੈਲ।
ਇਕ ਚਿਤ ਵਸੈ ਸੁਖ ਨਾਲ।
ਸਾਸ ਨਾਮ ਸਮਾਲ।
ਤਾਰੀ ਹਾਰ।
ਜਿਹਾ ਸੁੰਦਰ ਗੈ ਜੈਕਾਰ।
ਸਭ ਨਿਰੰਤਰ ਏਕੋ ਦੇਖ।
ਕਹੋ ਨਾਨਕ ਜਾ ਕੈ ਮਸਤਕ ਲੇਖ।
ਏਕੋ ਜਾ ਏਕੋ ਸਾਲਾਹੇ।
ਏਕ ਸਿਮਰ
ਆਪ।
ਪੂਰਨ ਪੁਰਖ ਪ੍ਰਭ ਆਪ।
ਪੰਜ ਵਿਸਾਖ ਤੇ ਭਏ।
ਦੇਗ ਰਾਤ ਪ੍ਰਾਚਿਤ ਗਏ।
ਮਨ ਤਨ ਅੰਤਰ ਏਕ ਪ੍ਰਭ ਰਾਤਾ।
ਗੁਰ ਪ੍ਰਸਾਦ ਨਾਨਕ ਇਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਅਸ਼ਟਪਦੀ।
ਜਾਚਕ ਜਨ ਜਾਚੈ ਪ੍ਰਭ ਦਾਨ।
ਕਰ ਕਿਰਪਾ ਦੇਵੋ ਹਰ ਨਾਮ।
ਸਾਧ ਜਨਾ ਕੀ ਮੰਗੋ ਧੂਰ।
ਪਾਰ ਬ੍ਰਹਮ ਮੇਰੀ ਸਰਧਾ ਪੂਰ।
ਸਦਾ ਸਦਾ ਪ੍ਰਭ ਕੇ ਗੁਣ ਗਾਓ।
ਸਾਸ ਸਾਸ ਪ੍ਰਭ ਤੁਮੈ ਧਿਆਵੋ।
ਚਰਨ ਕਮਲ ਸਿਉ ਲਾਗੈ ਪ੍ਰੀਤ।
ਭਗਤ ਕਰੋ ਪ੍ਰਭ ਕੀ ਨਿਤ ਨੀਤ।
ਏਕ ਓਟ ਏਕੋ ਆਧਾਰ।
ਨਾਨਕ ਮੰਗੇ ਨਾਮ ਪ੍ਰਭ ਸਾਰ।
ਹਰ ਕੀ ਦ੍ਰਿਸ਼ਟ ਮਹਾ ਸੁਖ ਹੋਏ।
ਹਰ ਰਸ ਪਾਵੈ ਬਿਰਲਾ ਕੋਏ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ।
ਪੂਰਨ ਪੁਰਖ ਨਹੀਂ ਡੋਲਾਨੈ।
ਸਿਮਰ ਭਏ ਪ੍ਰੇਮ ਰਸ ਰੰਗ।
ਉਪਜੇ ਚਾਉ ਸਾਧ ਕੈ ਸੰਗ।
ਪਰੇ ਸਰਨ ਆਨ ਸਭ ਤਿਆਗ।
ਅੰਤਰ ਪ੍ਰਕਾਸ਼ ਅਨੰਦ ਨਿਵ ਲਾਗ।
ਬੜ ਭਾਗੀ ਜਪਿਆ ਪ੍ਰਭ ਸੋਏ।
ਨਾਨਕ ਨਾਮ ਰਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਭਈ।
ਸਤਿਗੁਰ ਤੇ ਨਿਰਮਲ ਮਤ ਲਈ।
ਜਨ ਕੋ ਪ੍ਰਭ ਹੋਇਓ ਦਇਆਲ।
ਸੇਵਕ ਕੀਨੋ ਸਦਾ ਨਿਹਾਲ।
ਬੰਧਨ ਕਾਟ ਮੁਕਤ ਜਨ ਭਇਆ।
ਜਨਮ ਮਰਨ ਦੁਖ ਪ੍ਰਭ ਗਿਆ।
ਜਿਸ ਬੰਨੀ ਸਰਦਾ ਸਭ ਪੂਰੀ।
ਰਵ ਰਹਿਆ ਸਤ ਸੰਗ ਹਜੂਰੀ।
ਜਿਸ ਕਾ ਸਾਥ ਲਿਆ ਮਿਲਾਏ।
ਨਾਨਕ ਭਗਤੀ ਨਾਮ ਸਮਾਏ।
ਸੋ ਕਿਉ ਬਿਸਰੈ ਜੇ ਕਾਲ ਨ ਭਾਨੈ।
ਸੋ ਕਿਉ ਬਿਸਰੇ ਜੇ ਕੀਆ ਜਾਣੈ।
ਸੋ ਕਿਉ ਬਿਸਰੈ ਜੇ ਸਭ ਕਿਛ ਦੀਆ।
ਸੋ ਕਿਉ ਬਿਸਰੇ ਜੇ ਜੀਵਨ ਜੀਆ।
ਸੋ ਕਿਉ ਬਿਸਰੈ ਜੇ ਅਦਬ ਮੈਂ ਰਾਖੈ।
ਗੁਰ ਪ੍ਰਸਾਦ ਕੋ ਬਿਰਲਾ ਲਾਖੈ।
ਸੋ ਕਿਉ ਵਿਸਰੈ ਦੇ ਵਿੱਚ ਤੇ ਕਾਢੈ।
ਜਨਮ ਜਨਮ ਕਾ ਟੂਟਾ ਗਾਂਢੈ।
ਗੁਰ ਪੂਰੇ ਤਤ ਇਹ ਬੁਝਾਇਆ।
ਪ੍ਰਭ ਆਪਣਾ ਨਾਨਕ ਜਨ ਧਿਆਇਆ।
ਸਾਜਨ ਸੰਤ ਕਰੋ ਇਹੋ ਕਾਮ।
ਆਨ ਤਿਆਗ ਜਪੋ ਹਰ ਨਾਮ।
ਸਿਮਰ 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 ਸੁਖ ਪਾਵੋ।
ਆਪ ਜਪੋ ਅਵਰੇ ਨਾਮ ਜਪਾਵੋ।
ਗੁਰ ਭਾਏ ਤਰੀਐ ਸੰਸਾਰ।
ਮਿਲ ਭਗਤੀ ਤਨ ਹੋਸੀ ਸਾਰ।
ਸਰਬ ਕਲਿਆਣ ਸੁਖ ਨਿਤ ਨਾਮ।
ਬੂਟਤ ਜਾਤ ਪਾਏ ਵਿਸਰਾਮ।
ਸਗਲ ਦੁਖ ਕਾ ਹੋਵਤ ਨਾਸ।
ਨਾਨਕ ਨਾਮ ਜਪੋ ਗੁਣ ਤਾਸ।
ਸੁਖ ਦੀ ਪ੍ਰੀਤ ਪ੍ਰੇਮ ਰਸ ਚਾਉ।
ਮਨ ਤਨ ਅੰਤਰ ਏਹੀ ਸੁਆਉ।
ਕਰੋ ਪੇਖ ਦਰਸ ਸੁਖ ਹੋਏ।
ਮਨ ਵਿਗਸੈ ਸਾਰ ਹੋਏ।
ਭਗਤ ਜਨਾ ਕੈ ਮਨ ਤਨ ਰੰਗ।
ਵਿਰਲਾ ਪਾਵੇ ਸੰਗ।
ਏਕ ਵਰਤ ਦੀਜੈ ਕਰ ਮਇਆ।
ਗੁਰ ਪ੍ਰਸਾਦ ਨਾਮ ਜਪ ਲਿਆ।
ਤਾਕੀ ਉਪਮਾ ਕਹੀ ਨਾ ਜਾਏ।
ਨਾਨਕ ਰਹਿਆ ਸਰਬ ਸਮਾਏ।
ਜਬ ਭਗਤ ਸੰਤ ਦੀਨ ਦਿਆਲ।
ਭਗਤ ਵਤਸਲ ਸਦਾ ਕਿਰਪਾਲ।
ਨਾਥ ਨਾਥ ਗੋਬਿੰਦ ਗੋਪਾਲ।
ਸਰਬ ਘਟਾ ਕਰਤ ਪ੍ਰਤਪਾਲ।
ਆਦਿ ਪੁਰਖ ਕਾਰਨ ਕਰਤਾਰ।
ਭਗਤ ਨਾ ਕੇ ਪ੍ਰਾਨ ਆਧਾਰ।
ਜੋ ਜੋ ਜਪੈ ਸੋ ਹੋਏ ਪੁਨੀਤ।
ਭਗਤ ਪਾਏ ਲਾਵੇ ਮਨ ਹੀਤ।
ਹਮ ਨਿਰਗੁਣਿਆਰ ਨੀਚ ਅਜਾਨ।
ਨਾਨਕ ਤੁਮਰੀ ਸਰਨ ਪੁਰਖ ਭਗਵਾਨ।
ਸਰਬ ਬੈਕੁੰਠ ਮੁਕਤ ਮੋਖ ਪਾਏ।
ਏਕ ਨਿਮਖ ਹਰ ਕੇ ਗੁਣ ਗਾਏ।
ਅੰਤ ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਭਾਈ।
ਕੋ ਭੋਜਨ ਕਾਪੁਰ ਸੰਗੀਤ।
ਰਸਨਾ ਜਪਤੀ ਹਰ ਹਰ ਨੀਤ।
ਭਲੀ ਸੋ ਕਰਨੀ ਸੋ ਬਾਤ ਅੰਤ।
ਹਿਰਦੈ ਬਸੇ ਪੂਰਨ ਗੁਰਮੰਤ।
ਸਾਧ ਸੰਗ ਪ੍ਰਭ ਦੇਹੋ ਨਿਵਾਸ।
ਸਰਬ ਸੂਖ ਨਾਨਕ ਪਰਗਾਸ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਅਸ਼ਟਪਦੀ।
ਜਬ ਆਕਾਰ ਕਛ ਨਾ ਦ੍ਰਿਸ਼ਟਤਾ।
ਪਾਪ ਤਬ ਕਹਤੇ ਹੋਤਾ।
ਤਬ ਧਾਰੀ ਆਪਨ ਸੁਨ ਸਮਾਜ।
ਤਬ ਬੈਰ ਵਿਰੋਧ ਕਿਸ ਸੰਗ ਸਮਾਤ।
ਜਬ ਇਸਕਾ ਵਰਨ ਚਿਹਤ ਨਾ ਜਾਪਤ।
ਤਬ ਹਰਖ ਸੋਕੋ ਕਿਸੇ ਬਿਆਪਤ।
ਜਬ ਆਪਨ ਆਪ ਆਪ ਪਾਰ ਬ੍ਰਹਮ।
ਤਬ ਮੋਹ ਕਹਾਂ ਕਿਸ ਹੋਵਤ ਭਰਮ।
ਆਪਨ ਖੇਲ ਆਪ ਵਰਤੀਜਾ।
ਨਾਨਕ ਕਰਨੇ ਹਾਰ ਨਾ ਦੂਜਾ।
ਤਬ ਮੋਹਤ ਪ੍ਰਭ ਕੇਵਲ ਧਨੀ।
ਤਬ ਬੰਦ ਮੁਕਤ ਕੋ ਕਿਸ ਕੋ ਗਣੀ।
ਜਬ ਏਕ ਹਰਿ ਅਗਮ ਅਪਾਰ।
ਸੁਰਤ ਕੋ ਕੌਣ ਅਵਤਾਰ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ।
ਰਾਮ ਸੇ ਜਗਤ ਕਹੂ ਦਿਖਾਏ।
ਜਬ ਆਪੈ ਆਪ ਆਪਣੀ ਜੋਤ ਧਰੈ।
ਤਬ ਕਵਨ ਨਿਡਰ ਕਵਨ ਕਾ ਡਰੈ।
ਆਪਨ ਚਲਤ ਆਪ ਕਰਨੈ ਹਾਰ।
ਨਾਨਕ ਠਾਕੁਰ ਅਗਮ ਅਪਾਰ।
ਆਪਣਾ ਸੇ ਸੁਖ ਆਪਣੇ ਆਸਨ।
ਤਹ ਜਨਮ ਮਰਨ ਕੋ ਕਹਾ ਬਿਨਾਸਨ।
ਜਬ ਪੂਰਨ ਕਰਤਾ ਪ੍ਰਭ ਸੋਏ।
ਤਬ ਜਮ ਕੀ ਤਰਾਸ ਕਹੋ ਕਿਸ ਹੋਏ।
ਜਬ ਨਿਕਟ ਗੋਚਰ ਪ੍ਰਭ ਏਕਾ।
ਤਬ ਚਿਤਰ ਗੁਪਤ ਕਿਸ ਪੁੱਛਤ ਲੇਖਾ।
ਜਬ ਨਾਥ ਨਿਰੰਜਨ ਗੋਚਰ ਗਾਦੇ।
ਤਬ ਕੌਣ ਛੁਟੇ ਕੌਣ ਬੰਧਨ ਬਾਧੇ।
ਆਪਨ ਆਪ ਆਪ ਹੀ ਅਚਰਜਾ।
ਨਾਨਕ ਆਪਨ ਰੂਪ ਆਪ ਹੀ ਉਪਰਜਾ।
ਜਹ ਨਿਰਮਲ ਪੁਰਖ ਪੁਰਖ ਪਤ ਹੋਤਾ।
ਤਹ ਬਿਨ ਮੈਲ ਕਹੋ ਕਿਆ ਹੋਤਾ।
ਜਹ ਨਿਰੰਜਨ ਨਿਰੰਕਾਰ ਨਿਰਬਾਨ।
ਤਹ ਕੌਣ ਕੋ ਮਾਨ ਕੌਣ ਅਭਿਮਾਨ।
ਜਹ ਸਰੂਪ ਕੇਵਲ ਜਗਦੀਸ਼।
ਤਹ ਥਲ ਜਲ ਲਗਤ ਕੋ ਕੀਸ।
ਜਹ ਜੋਤ ਸਰੂਪੀ ਜੋਤ ਸੰਗ ਸਮਾਵੈ।
ਤਹ ਕਿਸੇ ਭੂਪ ਕਵਣ ਬਿਪਤਾਵੈ।
ਜਮ ਡਰਾਵਨ ਕਰਨੈ ਹਾਰ।
ਨਾਨਕ ਕਰਤੇ ਕਾ ਨਾਹੀ
ਜਬ ਆਪਣੀ ਸੋਭਾ ਆਪਨ ਸੰਗ ਬਨਾਈ।
ਤਾ ਕੌਣ ਮਾਏ ਬਾਪ ਮਿੱਤਰ ਸੁਤ ਭਾਈ।
ਤੈ ਸਰਬ ਕਲਾ ਆਪੈ ਪਰਬੀਨ।
ਤੈ ਵੇਦ ਦੇਵ ਕਹਾ ਕੋ ਚੀਨ।
ਜਬ ਆਪਨ ਆਪ ਆਪ ਉਧਾਰੈ।
ਤੋ ਸਗਲ ਸਗਲ ਕਹਾ ਵਿਚਾਰੈ।
ਤੈ ਆਪਨ ਊਚ ਆਪਨ ਆਪ ਨੀਰਾ।
ਤੈ ਕੌਣ ਠਾਕੁਰ ਕੌਣ ਕਹੀਐ ਚੇਰਾ।
ਬਿਸਮਨ ਬਿਸਮ ਰਹੇ ਬਿਸਮਾਦ।
ਨਾਨਕ ਆਪਣੀ ਗਤ ਜਾਣੋ ਆਪ।
ਤੈ ਅਛਲ ਛੇਦ ਭੇਦ ਸਮਾਇਆ।
ਉਹਾਂ ਆਪ ਕਮਾਇਆ।
ਆਪ ਕੋ ਆਪੈ ਆਦੇਸ।
ਤਹ ਗੁਣ ਕਾ ਨਾਹੀ ਪਰਵੇਸ਼।
ਤੈ ਏਕੈ ਏਕ ਏਕ ਭਗਵੰਤਾ।
ਤੈ ਕੌਣ ਚਿਤ ਕਿਸ ਲਾਗੈ ਚਿੰਤਾ।
ਤੈ ਆਪਨ ਆਪ ਆਪ ਹਤਿਆਰਾ।
ਤੈ ਕੌਣ ਕਥੇ ਕੌਣ ਸੁਨਨੇ ਹਾਰਾ।
ਕਉ ਬੇਅੰਤ ਊਚ ਤੇ ਉੱਚਾ।
ਨਾਨਕ ਆਪ ਕੋ ਆਪੈ ਪਹੁੰਚਾ।
ਤੈ ਆਪ ਰਚਿਓ ਪ੍ਰਪੰਚ ਆਕਾਰ।
ਤੈ ਗੁਣ ਮੈਂ ਕੀਨੋ ਵਿਸਥਾਰ।
ਆਪ ਗੁਣ ਤੈ ਭਈ ਕਹਾਵਤ।
ਕੋ ਨਰਕੋ ਸੁਰਗ ਪੰਚਾਵਤ।
ਕਾਲ ਜਾਲ ਮਾਇਆ ਜੰਜਾਲ।
ਹਉਮੈ ਮੋਹ ਪਰਮ ਪੈ ਭਾਰ।
ਰੂਪ ਸੂਪ ਮਾਨ ਅਪਮਾਨ।
ਅਨੰਤ ਪ੍ਰਕਾਰ ਕੀਓ ਬਖਿਆਨ।
ਆਪਨ ਖੇਲ ਆਪ ਕਰ ਦੇਖੈ।
ਖੇਲ ਸੰਕੋਚੇ ਕੋ ਨਾਨਕ ਏਕੈ।
ਤੈ ਜਗਤ ਭਗਤ ਤੈ ਆਪ।
ਜੈ ਪਸਰੇ ਪਾਤਾਲ ਸੰਗ ਪ੍ਰਤਾਪ।
ਜੋਤ ਪਾਪ ਕਾ ਆਪੈ ਧਨੀ।
ਉਨਕੀ ਸੋਭਾ ਹੋ ਬਣੀ।
ਆਪੈ ਕੌਤਕ ਕਰੈ ਲਤ ਚੋਜ।
ਆਪੇ ਰਸ ਭੋਗਨ ਨਿਰਜੋਗ।
ਜਿਸ ਭਾਵੈ ਤਿਸ ਆਪਨ ਨਾਇ ਲਾਵੈ।
ਜਿਸ ਭਾਵੈ ਤਿਸ ਖੇਲ ਖਿਲਾਵੈ।
ਬੇਸੁਮਾਰ ਅਥਾਹੋ ਅਗਨਤ ਅਤੋਲੈ।
ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀ ਜੰਤ ਕੇ ਠਾਕੁਰਾ ਆਪੇ ਵਰਤਨ ਹਾਰ। ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਅਸ਼ਟਪਦੀ।
ਆਪ ਕਥੇ ਆਪ ਸੁਨਿਹਾਰ।
ਆਪੇ ਏਕਾ ਵਿਸਤਾਰ।
ਸਭ ਸਥਾਨ ਸ੍ਰਿਸ਼ਟ ਪਾਏ।
ਆਪਣੇ ਭਾਣੇ ਲੈ ਸਮਾਏ।
ਤੁਮ ਤੇ ਬਿਨ ਨਹੀਂ ਕਿਛ ਹੋਏ।
ਆਪਨ ਸੂਤ ਆਪ ਸੋਏ।
ਜਾ ਕੋ ਪ੍ਰਭ ਜੀਉ ਆਪ ਬੁਝਾਏ।
ਸਚ ਨਾਮ ਸੋਈ ਜਨ ਪਾਏ।
ਸੋ ਸ਼ਬਦ ਹੀ ਤਤ ਕਾ ਬੇਤਾ।
ਨਾਨਕ ਸਰਬ ਸਿਫਤ ਕਾ ਜੇਤਾ।
ਸਭ ਕੇ ਹਾਥ।
ਦੀਨ ਦਿਆਲਾ ਨਾਥ ਕੋ ਨਾਥ।
ਕੇ ਤਿਸ ਕੋਇ ਨ ਮਾਰੇ।
ਸੋ ਜਿਸ ਮਨੋ ਵਿਸਾਰੇ।
ਤਤ ਅਵਰ ਕਹਾ ਕੋ ਜਾਏ।
ਸਭ ਏਕ ਗਗਨ ਚੜਾਏ।
ਇੱਕ ਇੱਕ ਜੁਗ ਜਾ ਕੇ ਸਭ ਹਾਥ।
ਅੰਤਰ ਬਾਹਰ ਜਾਣੋ ਸਾਥ।
ਨਿਧਾਨ ਬੇਅੰਤ ਅਪਾਰ।
ਨਾਨਕ ਸਭ ਸਦਾ ਬਲਿਹਾਰ।
ਬੋਲ ਰਹੇ ਦਇਆਲ।
ਸਭ ਉਪਰ ਹੋਤ ਕਿਰਪਾਲ।
ਆਪਣੇ ਕਰਤੱਵ ਜਾਣੇ ਆਪ।
ਅੰਤਰ ਜਾਮੀ ਰਹੋ ਵਿਆਪ।
ਪਾਰੇ ਜੀਅਨ ਬਹੁ ਭਾਤ।
ਜੋ ਜੋ ਰਚਿਓ ਸੋ ਤਿਸੈ ਧਿਆਤ।
ਕਾਜ ਤਿਸ ਲਏ ਮਿਲਾਏ।
ਭਗਤ ਕਰੇ ਹਰ ਕੇ ਗੁਣ ਗਾਏ।
ਅੰਤਰ ਵਿਸ਼ਵਾਸ।